ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਵਿਆਖਿਆ ਜੋ ਆਰੰਭ ਕੀਤੀ ਹੈ, ਅਗਲੇ ਸ਼ਬਦ ਨੂੰ ਸਮਝਣ ਦਾ ਯਤਨ ਕਰੀਏ। ਸ੍ਰੀ ਰਾਗ ਮਹਿਲਾ ਤੀਜਾ। ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ। ਉਹ ਜਨਨੀ ਧੰਨ ਹੈ, ਧੰਨਤਾ ਦੇ ਯੋਗ ਹੈ, ਜਿਸ ਨੇ ਗੁਰੂ ਨੂੰ ਜਨਮ ਦਿੱਤਾ ਹੈ, ਭਗਤ ਨੂੰ ਜਨਮ ਦਿੱਤਾ ਹੈ। ਧੰਨ ਪਿਤਾ ਪ੍ਰਧਾਨ, ਉਹ ਪਿਤਾ ਧੰਨਤਾ ਦਾ ਯੋਗ ਹੈ, ਜਿਸ ਨੇ ਗੁਰੂ ਜੀ ਦੇ ਘਰ ਵਿੱਚ ਗੁਰੂ ਨੇ ਜਨਮ ਲਿਆ ਹੈ, ਉਸ ਵਾਹਿਗੁਰੂ ਦੇ ਭਗਤ ਨੇ ਜਨਮ ਲਿਆ ਹੈ। ਉਹ ਕੁੱਲ ਵੀ ਧੰਨ ਹੈ ਜਿਸ ਕੁੱਲ ਵਿੱਚ ਹਰੀ ਦੇ ਦਾਸ ਨੇ ਜਨਮ ਲਿਆ ਹੈ। ਸਤਿਗੁਰ ਸੇਵ ਸੁਖ ਪਾਇਆ, ਵਿੱਚੋਂ ਗਿਆ ਗੁਮਾਨ। ਤੇ ਸਤਿਗੁਰੂ ਨੂੰ ਸੇਵ ਕੇ ਚੇਤੇ ਕਰਕੇ ਸੁੱਖਾਂ ਨੂੰ ਪਾ ਲਿਆ, ਵਿੱਚੋਂ ਗਿਆ ਗੁਮਾਨ ਤੇ ਜਿਹੜੇ ਸਾਡੇ ਮਨ ਦਾ ਹੰਕਾਰ ਸੀ ਉਹ ਦੂਰ ਹੋ ਗਿਆ। ਦਰ ਸੇਵਨ ਸੰਤ ਜਨ ਖੜੇ, ਪਾਇਣ ਗੁਣੀ ਨਿਧਾਨ। ਜਿਹੜੇ ਤੇਰੇ ਦਰ ਤੇ ਖਲੋ ਜਾਂਦੇ ਨੇ, ਤੇਰੇ ਦਰ ਤੇ ਹੋ ਜਾਂਦੇ ਨੇ, ਸੇਵਾ ਕਰਦੇ ਨੇ, ਉਹ ਗੁਣਾਂ ਦੇ ਖਜ਼ਾਨੇ ਨੂੰ ਪ੍ਰਾਪਤ ਕਰ ਲੈਂਦੇ ਨੇ। ਮੇਰੇ ਮਨ ਗੁਰਮੁਖ ਧਿਆਏ ਹਰ ਸੋਏ। ਉਹੀ ਗੁਰਮੁਖ ਧੰਨਤਾ ਦੇ ਯੋਗ ਨੇ ਜਿਹੜੇ ਮਨ ਕਰਕੇ ਤੈਨੂੰ ਧਿਆਉਣਾ ਕਰਦੇ ਨੇ ਤੇ ਤੇਰੇ ਦਰ ਦੇ, ਤੇਰੇ ਘਰ ਦੇ ਭਗਤ ਹੋ ਕੇ ਰਹਿ ਜਾਂਦੇ ਨੇ। ਗੁਰ ਕਾ ਸ਼ਬਦ ਮਨ ਵਸੈ, ਗੁਰੂ ਦਾ ਸ਼ਬਦ ਕਿਨਕਾ ਏਕ ਜੇ ਜੀਅ ਵਸਤ ਹੈ, ਤਾਂ ਕੀ ਮਹਿਮਾ ਗਣੀ ਨ ਆਵੈ। ਇੱਕ ਸ਼ਬਦ ਜਿਨ੍ਹਾਂ ਦੇ ਹਿਰਦੇ ਵਿੱਚ ਵਸ ਜਾਂਦਾ ਹੈ, ਮਨ ਤਨ ਨਿਰਮਲ ਹੋਏ, ਉਹਨਾਂ ਦਾ ਮਨ ਵੀ ਤਨ ਵੀ ਨਿਰਮਲ ਹੋ ਜਾਂਦਾ ਹੈ, ਭਾਵ ਕਿ ਪਵਿੱਤਰ ਹੋ ਜਾਂਦਾ ਹੈ। ਰਹਾਉ। ਕਰ ਕਿਰਪਾ ਘਰ ਆਇਆ, ਆਪੇ ਮੇਲ ਮਿਲਿਆ ਆਏ। ਉਹਦੀ ਕਿਰਪਾ ਸਦਕਾ ਸਾਡੇ ਹਿਰਦੇ ਘਰ ਵਿੱਚ ਪਰਮਾਤਮਾ ਆ ਕੇ ਵਸਿਆ। ਮੈਂ ਨਾਮ ਦੀ ਜੋਤ ਜਗਾਈ, ਆਪੇ ਮਿਲਿਆ ਆਏ ਤੇ ਉਹ ਆਪ ਆਣ ਕੇ ਮਿਲਿਆ। ਗੁਰ ਸ਼ਬਦੀ ਸਾਲਾਹੀਐ, ਰੰਗੇ ਸਹਿਜ ਸੁਭਾਏ। ਗੁਰ ਸ਼ਬਦ ਦੇ ਸਦਕਾ ਉਸ ਨੂੰ ਸਲਾਹੁਣਾ ਕਰੀਏ, ਉਸ ਨੂੰ ਚੇਤੇ ਕਰੀਏ, ਉਹਦੇ ਗੁਣਾਂ ਨੂੰ ਗਾਈਏ, ਨਾਮ ਸਿਮਰਨ ਦੇ ਨਾਲ ਜੁੜੀਏ। ਰੰਗੇ ਸਹਿਜ ਸੁਭਾਏ, ਫਿਰ ਸਹਿਜੇ ਹੀ ਅਸੀਂ ਨਾਮ ਵਿੱਚ ਰੰਗੇ ਜਾਵਾਂਗੇ। ਸੱਚੈ ਸੱਚ ਸਮਾਇਆ, ਮਿਲ ਰਹਿਣ ਨਾ ਵਿਛੜ ਜਾਏ। ਤੇ ਜਿਹੜਾ ਸੱਚ ਨਾਲ ਜੁੜਦਾ ਹੈ ਸੱਚੇ ਦਾ ਰੂਪ ਹੋ ਜਾਂਦਾ ਹੈ। ਮਿਲ ਰਹਿ ਨਾ ਵਿਛੜ ਜਾਏ, ਫਿਰ ਕਦੇ ਵੀ ਦੁਨਿਆਵੀ ਭੱਜ ਤੋੜ ਵਿੱਚ ਨਹੀਂ ਵਿਛੜਦਾ। ਜੋ ਕੁਛ ਕਰਨਾ ਸੋ ਕਰ ਰਿਹਾ, ਜੋ ਪਰਮਾਤਮਾ ਦਾ ਹੁਕਮ ਹੈ ਉਹ ਹੋ ਰਿਹਾ ਹੈ, ਅਵਰ ਨ ਕਰਨਾ ਜਾਏ। ਮਨੁੱਖ ਦੀ ਕੋਈ ਪਾਇਆ ਨਹੀਂ ਕਿ ਉਹ ਆਪਣੇ ਕੋਲੋਂ ਆਪਣੇ ਮੁਤਾਬਕ ਕੁਝ ਕਰ ਸਕੇ। ਜੋ ਹੈ ਉਸ ਵਾਹਿਗੁਰੂ ਦੀ ਰਜ਼ਾ ਹੈ। ਸੱਚਾ ਸੱਚ ਸਮਾਇਆ, ਕਿਉਂਕਿ ਜਿਹੜੇ ਸੱਚ ਨਾਲ ਸਮਾ ਜਾਂਦੇ ਨੇ, ਚਿਰੇ ਵਿਛੁੰਨੇ ਮੇਲਿਆ ਨਾ ਸਤਿਗੁਰ ਪੰਨੈ ਪਾਏ। ਚਿਰਾਂ ਤੋਂ ਵਿਛੜੇ ਹੋਏ ਸਾਂ, ਪਾਤਸ਼ਾਹ ਕਿਰਪਾ ਕੀਤੀ, ਤੂੰ ਆਪਣੇ ਦਰ ਨਾਲ ਮੇਲ ਲਿਆ। ਮਿਹਰ ਦੀ ਦਾਤ ਕਰਨੀ, ਐਨ ਸਿਰਦੈ ਰਵਿ ਰਹੈ ਨਿਰਭਉ ਨਾਮ ਨਿਰੰਕਾਰ। ਦਿਨ ਰਾਤ ਤੇਰੇ ਨਾਮ ਨੂੰ ਗਾਈਏ, ਮੇਰਾ ਹਿਰਦਾ ਤੇਰੇ ਰੰਗਾਂ ਵਿੱਚ ਰਵਿਆ ਰਵੇ। ਨਿਰਭਉ ਨਾਮ ਨਿਰੰਕਾਰ, ਜਿਹੜਾ ਨਿਰਭਉ ਹੈ, ਨਿਰੰਕਾਰ ਹੈ, ਐਸੇ ਗੁਰੂ ਨੂੰ ਚੇਤੇ ਰੱਖੀਏ। ਨਾਨਕ ਆਪ ਮਿਲਾਇਨ ਪੂਰਾ ਸ਼ਬਦ ਅਪਾਰ। ਤੇ ਜਿਨ੍ਹਾਂ ਨੂੰ ਆਪ ਮਿਲਾਉਣਾ ਕਰਦਾ ਹੈ, ਉਹਨਾਂ ਤੇ ਸ਼ਬਦ ਦੀ ਅਪਾਰਤਾ ਹੋ ਜਾਂਦੀ ਹੈ, ਕਿਰਪਾ ਹੋ ਜਾਂਦੀ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ।